ਤੇ ਖਹਿਰਾ ਸਾਹਿਬ, ਤੁਹਾਨੂੰ ਪਤਾ, ਗੱਲਾਂ ਦੇ ਗਲਾਕੜ ਹਨ, ਹੱਥ ਤੇ ਸਰ੍ਹੋਂ ਜਮਾ ਦਿੰਦੇ ਨੇ, ਸਰ੍ਹੋਂ ਨੂੰ ਫੁੱਲ ਲੱਗੇ ਵੀ ਦਿਖਾ ਦਿੰਦੇ ਨੇ। ਪਰ ਉਹ ਇਦਾਂ ਹੀ, ਉਹਨਾਂ ਦੀ ਮਿਸਾਲ ਇਦਾਂ ਹੀ ਹੈ ਕਿ ਜਿਵੇਂ ਰਾਤ ਨੂੰ ਕੋਈ ਬੜਾ ਸੁਨਹਿਰੀ ਸੁਪਨਾ ਦੇਖੇ ਔਰ ਦੇਖੇ ਕਿ ਮੈਂ ਵੱਡੇ ਮਹਿਲ 'ਚ ਪਿਆ, ਬਹੁਤ ਸ਼ਾਨਦਾਰ ਸੋਫੇ ਨੇ, ਬਾਗ ਬਗੀਚੇ ਲੱਗੇ ਹੋਏ ਨੇ, ਔਰ ਸੁਬਾਹ ਨੂੰ ਉੱਠ ਕੇ ਦੇਖੇ ਉਹੀ ਬਾਣ ਦੇ ਮੰਜੇ ਤੇ ਪਿਆ ਹੋਵੇ, ਤਾਂ ਇਦਾਂ ਦੇ ਉਹਨਾਂ ਦੀ ਔਰ ਇੱਥੇ ਵੀ ਉਹਨਾਂ ਦਾ ਉਹੀ ਹਾਲ ਹੋਣਾ ਜਿਹੜਾ ਬਠਿੰਡੇ ਹੋਇਆ ਸੀ। ਔਰ ਮੇਰੇ ਖਿਆਲ 'ਚ ਉਹਨਾਂ ਨੂੰ ਇਸ ਹਾਰ ਤੋਂ ਸਬਕ ਮਿਲ ਜਾਏਗਾ, ਨਸੀਹਤ ਮਿਲ ਜਾਏਗੀ, ਅੱਗੇ ਨੂੰ ਕਦੇ ਉਹ ਮਾਲਵੇ ਵੱਲ ਮੂੰਹ ਨਹੀਂ ਕਰਨਗੇ। ਐਕਚੁਅਲੀ ਪੰਜਾਬ ਦੀ ਜਿਹੜੀ ਕਾਂਗਰਸ ਪਾਰਟੀ ਹੈ ਨਾ, ਉਹਦੇ ਵਿੱਚ ਬਹੁਤ ਜ਼ਿਆਦਾ ਗੁੱਟਬੰਦੀ ਹੈ। ਬਾਜਵਾ ਸਾਹਿਬ ਰਾਜਾ ਵੜਿੰਗ ਦੀ ਨਹੀਂ ਸੁਣਦੇ, ਰਾਜਾ ਵੜਿੰਗ ਸਾਹਿਬ ਬਾਜਵਾ ਸਾਹਿਬ ਦੀ ਨਹੀਂ ਸੁਣਦੇ। ਤੇ ਇਸੇ ਤਰ੍ਹਾਂ ਹੀ ਇਹਦੇ ਵਿੱਚ ਜਿਹੜੇ ਹੋਰ ਗੁੱਟ ਨੇ, ਜਿਵੇਂ ਨਵਜੋਤ ਸਿੰਘ ਸਿੱਧੂ ਦਾ ਗਰੁੱਪ ਹੈ, ਧੜਾ ਹੈ, ਉਹ ਦੋਨਾਂ ਦੀ ਨਹੀਂ ਸੁਣਦਾ।
ਕਾਂਗਰਸ 'ਚ ਗਿਆ, 2 ਸਾਲ ਤੋਂ ਲਗਾਤਾਰ ਕਾਂਗਰਸ ਨੂੰ ਛੱਡ ਕੇ, ਅੱਜ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਦਾ ਪੱਲਾ ਮੈਂਨੇ ਫੜ ਲਿਆ ਹੈ।
ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਾਂਗੇ ਕਿ ਇਹ ਜਿਹੜਾ ਇਲੈਕਸ਼ਨ ਚੱਲ ਰਿਹਾ ਹੈ, ਕਿਉਂਕਿ ਬਹੁਤ ਹੀ ਖਤਰਨਾਕ ਮਨਸੂਬੇ ਬਣਾਈ ਬੈਠਾ ਹੈ। ਹਕੂਕ ਔਰ ਅਧਿਕਾਰ ਦਿੱਤੇ ਹਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਭਾਰਤ ਦੇ ਕਨਸਟੀਟਿਊਸ਼ਨ ਦੇ ਵਿੱਚ, ਭਾਰਤ ਦੇ ਆਈਨ ਕਿ ਦੇਸ਼ ਦੇ ਸਾਰੇ ਲੋਕਾਂ ਨੂੰ ਬਰਾਬਰਤਾ ਦਾ ਅਧਿਕਾਰ ਹੋਏਗਾ, ਊਂਚ ਨੀਚ ਛੂਆਛਾਤ ਨਹੀਂ ਹੋਏਗੀ। ਖਤਮ ਕਰ ਦਿਆਂਗੇ। ਸਾਡੇ ਦੇਸ਼ ਦੇ ਅੰਦਰ ਜਿਹੜਾ ਜਾਣ ਦਾ, ਆਉਣ ਦਾ, ਘੁੰਮਣ ਫਿਰਨ ਦਾ ਅਧਿਕਾਰ ਹੋਏਗਾ ਦੇਸ਼ ਦੇ ਸਾਰੇ ਹੈ। ਮਰਜ਼ੀ ਦਾ ਪੰਚ, ਸਰਪੰਚ, ਬਲਾਕ ਸੰਮਤੀ ਮੈਂਬਰ ਔਰ ਜ਼ਿਲ੍ਹਾ
ਮਲੇਰਕੋਟਲਾ ਦੇ ਮਾਣਯੋਗ ਐਮਐਲਏ ਡਾਕਟਰ ਮੁਹੰਮਦ ਜਮੀਲੁਰ ਰਹਿਮਾਨ ਜੀ ਅਤੇ ਉਹਨਾਂ ਦਾ ਸਾਥ ਦੇ ਰਹੇ ਨੇ ਅਬਦੁਲ ਲਤੀਫ ਪੱਪੂ ਜੀ, ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਡਾਕਟਰ ਮੁਹੰਮਦ ਜਮੀਲੁਰ ਰਹਿਮਾਨ ਜੀ।
ਅੱਜ ਮਲੇਰਕੋਟਲਾ ਦੇ ਵਾਰਡ ਨੰਬਰ 4 ਦੇ ਵਿੱਚ ਅਸੀਂ ਕਾਂਗਰਸ ਛੱਡ ਕੇ ਆਏ ਅਕਰਮ ਬੱਗਾ ਜੀ ਨੂੰ ਤੇ ਯਾਕੂਬ ਸਾਹਿਬ ਨੂੰ, ਜਿਹੜੇ ਕਾਂਗਰਸ ਦੇ ਅਹੁਦੇਦਾਰ ਸਨ, ਆਮ ਆਦਮੀ ਪਾਰਟੀ 'ਚ ਜੁਆਇਨਿੰਗ ਕਰਾਈ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ 2 ਸਾਲਾਂ 'ਚ ਜੋ ਲੋਕ ਪੱਖੀ ਕੰਮ ਕੀਤੇ ਨੇ, ਜਿਨ੍ਹਾਂ ਦੀ ਮਿਸਾਲ ਪਿਛਲੇ 75 ਸਾਲਾਂ 'ਚ ਨਹੀਂ ਕੋਈ ਪੇਸ਼ ਕਰ ਸਕਦਾ, ਔਰ ਮਾਨ ਸਾਹਿਬ ਦੀ ਸਰਕਾਰ ਦੀਆਂ ਨੀਤੀਆਂ ਤੋਂ, ਉਹਨਾਂ ਦੀ ਸਰਕਾਰ ਦੀ ਕਾਰਗੁਜ਼ਾਰੀ ਤੋਂ ਪ੍ਰਭਾਵਿਤ ਹੋ ਕੇ ਅਕਰਮ ਬੱਗਾ ਜੀ ਨੇ ਔਰ ਯਾਕੂਬ ਸਾਹਿਬ ਨੇ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਅੱਜ ਸ਼ਮੂਲੀਅਤ ਕੀਤੀ ਹੈ। ਬੱਗਾ ਜੀ 2-3 ਵਾਰ ਮਿਊਨਿਸਪਲ ਕੌਂਸਲ ਦਾ ਇਲੈਕਸ਼ਨ ਲੜ ਚੁੱਕੇ ਨੇ ਔਰ ਇਹਨਾਂ ਨੂੰ 900 ਤੋਂ ਵੱਧ ਵੋਟ ਜਿਹੜੀ ਸੀ ਪਈ ਸੀ। ਮੈਂ ਸਮਝਦਾ ਹਾਂ ਕਿ ਇਹਨਾਂ ਦੀ ਜੁਆਇਨਿੰਗ ਦੇ ਨਾਲ ਇਸ ਜੁਝਾਰ ਸਿੰਘ ਨਗਰ ਔਰ ਅਜੀਤ ਸਿੰਘ ਨਗਰ ਔਰ ਕਿਲ੍ਹਾ ਰਹਿਮਤਗੜ੍ਹ ਦੇ ਇਸ ਏਰੀਏ 'ਚ, ਇਸ ਵਾਰਡ ਦੇ ਅੰਦਰ ਆਮ ਆਦਮੀ ਪਾਰਟੀ ਨੂੰ ਹੁਲਾਰਾ ਮਿਲੇਗਾ, ਸ਼ਕਤੀ ਮਿਲੇਗੀ। ਔਰ ਮੈਂ ਅਕਰਮ ਬੱਗਾ ਜੀ ਔਰ ਯਾਕੂਬ ਜੀ ਦੇ ਆਮ ਆਦਮੀ ਪਾਰਟੀ ਵਿੱਚ ਸ਼ਮੂਲੀਅਤ ਕਰਨ ਤੇ ਇਹਨਾਂ ਨੂੰ ਜੀ ਆਇਆਂ ਆਖਦਾ। ਸੁਖਪਾਲ ਸਿੰਘ ਖਹਿਰਾ ਜੀ ਦੀ ਸੋਚ ਹਮੇਸ਼ਾ ਡਿਸਟਰਕਟਿਵ ਰਹੀ ਹੈ। ਉਹਨਾਂ ਨੇ ਕਦੇ ਵੀ ਕੰਸਟਰਕਟਿਵ ਕੰਮ ਨਹੀਂ ਕੀਤਾ ਔਰ ਵੱਖ-ਵੱਖ ਪਾਰਟੀਆਂ 'ਚ ਰਹਿ ਕੇ ਆਪਣੀ ਹੀ ਪਾਰਟੀਆਂ ਦੇ ਲੀਡਰਾਂ ਦੀਆਂ ਟੰਗਾਂ ਖਿੱਚਣਾ ਉਹਨਾਂ ਦਾ ਹਮੇਸ਼ਾ ਵਤੀਰਾ ਰਿਹਾ ਹੈ। ਔਰ ਉਹਨਾਂ ਦੀ ਜਿਹੜੀ ਈਗੋ ਹੈ, ਉਹ ਈਗੋ ਕਰਕੇ ਉਹ ਕਿਸੇ ਵੀ ਪਾਰਟੀ ਦੇ ਵਿੱਚ ਉਹ ਟਿਕਦੇ ਨਹੀਂ ਹਨ। ਤੁਸੀਂ ਦੇਖਿਆ ਕਿ ਪਿਛਲੀ ਵਾਰ ਉਹਨਾਂ ਨੇ ਬਠਿੰਡੇ ਤੋਂ ਚੋਣ ਲੜੀ ਸੀ ਔਰ ਉੱਥੋਂ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਸੀ ਔਰ ਉਦੋਂ ਉਹਨਾਂ ਦੀ ਸਟੇਟਮੈਂਟ ਆਈ ਸੀ ਕਿ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਹੈ ਕਿ ਜਿਹੜਾ ਮੈਂ ਆ ਕੇ ਬਠਿੰਡੇ ਤੋਂ ਚੁਣਾਵ ਲੜਿਆ ਹੈ ਔਰ ਅੱਗੇ ਨੂੰ ਮੈਂ ਕਦੇ ਇੱਦਾਂ ਦੀ ਗਲਤੀ ਨਹੀਂ ਕਰਾਂਗਾ। ਲੇਕਿਨ ਉਹ ਫੇਰ ਦੁਬਾਰਾ ਗਲਤੀ ਕਰਨ ਦੇ ਵਾਸਤੇ ਸੰਗਰੂਰ ਲੋਕ ਸਭਾ 'ਚ ਆ ਗਏ, ਜਿੱਥੇ ਆਮ ਆਦਮੀ ਪਾਰਟੀ ਦਾ ਉਹ ਬਹੁਤ ਵੱਡਾ ਮਤਲਬ ਹੈ ਉਭਾਰ ਹੈ ਔਰ ਸੀਐਮ ਸਾਹਿਬ ਦੀ ਕੰਸਟੀਚੁਐਂਸੀ ਹੈ, ਔਰ ਇੱਥੇ ਵੀ ਉਹਨਾਂ ਦਾ ਉਹੀ ਹਾਲ ਹੋਣਾ ਜਿਹੜਾ ਬਠਿੰਡੇ ਹੋਇਆ ਸੀ। ਔਰ ਮੇਰੇ ਖਿਆਲ 'ਚ ਉਹਨਾਂ ਨੂੰ ਇਸ ਹਾਰ ਤੋਂ ਸਬਕ ਮਿਲ ਜਾਏਗਾ, ਨਸੀਹਤ ਮਿਲ ਜਾਏਗੀ, ਅੱਗੇ ਨੂੰ ਕਦੇ ਉਹ ਮਾਲਵੇ ਵੱਲ ਮੂੰਹ ਨਹੀਂ ਕਰਨਗੇ। ਐਕਚੁਅਲੀ ਪੰਜਾਬ ਦੀ ਜਿਹੜੀ ਕਾਂਗਰਸ ਪਾਰਟੀ ਹੈ ਨਾ, ਉਹਦੇ ਵਿੱਚ ਬਹੁਤ ਜ਼ਿਆਦਾ ਗੁੱਟਬੰਦੀ ਹੈ। ਬਾਜਵਾ ਸਾਹਿਬ ਰਾਜਾ ਵੜਿੰਗ ਦੀ ਨਹੀਂ ਸੁਣਦੇ, ਰਾਜਾ ਵੜਿੰਗ ਸਾਹਿਬ ਬਾਜਵਾ ਸਾਹਿਬ ਦੀ ਨਹੀਂ ਸੁਣਦੇ। ਤੇ ਇਸੇ ਤਰ੍ਹਾਂ ਹੀ ਇਹਦੇ ਵਿੱਚ ਜਿਹੜੇ ਹੋਰ ਗੁੱਟ ਨੇ, ਜਿਵੇਂ ਨਵਜੋਤ ਸਿੰਘ ਸਿੱਧੂ ਦਾ ਗਰੁੱਪ ਹੈ, ਧੜਾ ਹੈ, ਉਹ ਦੋਨਾਂ ਦੀ ਨਹੀਂ ਸੁਣਦਾ। ਤੋ ਇਸ ਕਰਕੇ ਪਾਰਟੀ ਜਿਹੜੀ ਹੈ ਪੰਜਾਬ ਦੇ ਵਿੱਚ ਉਹ ਵਧੀਆ ਪਰਫਾਰਮੈਂਸ ਨਹੀਂ ਦਿਖਾ ਪਾਏਗੀ। ਔਰ ਖਹਿਰਾ ਸਾਹਿਬ ਦੀ ਸਾਰਿਆਂ ਤੋਂ ਅਲੱਗ ਆਪਣੀ ਮਤਲਬ ਵੀ ਟੋਲੀ ਹੈ। ਤੋ ਇਸ ਕਰਕੇ ਕਾਂਗਰਸ ਪਾਰਟੀ ਧੜੇਬੰਦੀ ਔਰ ਗੁੱਟਬੰਦੀ ਦਾ ਸ਼ਿਕਾਰ ਹੋਣ ਕਰਕੇ ਅੱਛੀ ਪਰਫਾਰਮੈਂਸ ਨਹੀਂ ਦਿਖਾਏਗੀ। ਔਰ ਅੱਜ ਦੇਖਿਆ ਆਪਾਂ ਵੀ ਖਹਿਰਾ ਸਾਹਿਬ ਇੱਥੇ ਲੱਗੇ ਹੋਏ ਨੇ ਤੇ ਕੋਈ ਮਤਲਬ ਉਸ ਤੋਂ ਬਾਅਦ ਧੂਰੀ ਤੋਂ ਸਾਬਕਾ ਵਿਧਾਇਕ ਗੋਲਡੀ ਸਾਹਿਬ ਨੇ ਪਾਰਟੀ ਛੱਡਤੀ, ਅਸਤੀਫਾ ਦੇ ਕੇ ਚਲੇ ਗਏ, ਆਮ ਆਦਮੀ ਪਾਰਟੀ 'ਚ ਆ ਕੇ ਜੁਆਇਨ ਕੀਤਾ। ਔਰ ਇਸੇ ਤਰ੍ਹਾਂ ਪਾਰਟੀ ਦੇ ਜਿਹੜੇ ਸੰਗਰੂਰ ਦੇ ਵਿੱਚ ਵੱਡੇ ਲੀਡਰ ਮੈਡਮ ਰਜਿੰਦਰ ਕੌਰ ਭੱਠਲ ਹਨ ਔਰ ਸਿੰਗਲਾ ਸਾਹਿਬ ਹਨ ਜੋ ਸਾਬਕਾ ਐਮਪੀ ਵੀ ਹਨ, ਸਾਬਕਾ ਵਜ਼ੀਰ ਵੀ ਹਨ। ਔਰ ਇਸ ਤੋਂ ਇਲਾਵਾ ਹੋਰ ਜਿਹੜੀ ਪਾਰਟੀ ਦੀ ਕਾਂਗਰਸ ਪਾਰਟੀ ਲੀਡਰਸ਼ਿਪ ਹੈ ਉਹ ਖੁੱਲ੍ਹ ਕੇ ਉਹਨਾਂ ਦੇ ਨਾਲ ਨਹੀਂ ਚੱਲ ਰਹੀ। ਇਸ ਤੋਂ ਸਿੱਧ ਹੁੰਦਾ ਹੈ ਕਿ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਸੰਗਰੂਰ ਹਲਕੇ ਦੇ ਜਿੰਨੇ ਵੀ ਸਾਬਕਾ ਵਿਧਾਇਕ ਹਨ, ਉਹ ਇਸ ਗੱਲ ਤੋਂ ਖੁਸ਼ ਨਹੀਂ ਹਨ ਕਿ ਪਾਰਟੀ ਨੇ ਜਿਹੜੀ ਖਹਿਰਾ ਸਾਹਿਬ ਨੂੰ ਟਿਕਟ ਦਿੱਤੀ ਹੈ। ਇੱਥੇ ਬਹੁਤ ਸਾਰੇ ਪਾਰਟੀ ਦੇ ਦਿੱਗਜ ਨੇਤਾ ਬੈਠੇ ਸੀ, ਉਹਨਾਂ ਚੋਂ ਕਿਸੇ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਸੀ। ਤੇ ਮੇਰੇ ਖਿਆਲ 'ਚ ਅੰਦਰੂਨੀ ਤੌਰ ਤੇ ਵੀ ਪਾਰਟੀ ਦੇ ਜਿਹੜੇ ਵਰਕਰ ਹਨ ਉਹਨਾਂ 'ਚ ਵੀ ਵੱਡਾ ਰੋਸ ਹੈ, ਵੱਡਾ ਵਿਰੋਧ ਹੈ। ਮੈਂ ਸਮਝਦਾ ਕਿ 4 ਤਾਰੀਖ ਨੂੰ ਸਾਰਾ ਕੁਝ ਸਾਹਮਣੇ ਆ ਜਾਣਾ ਹੈ। ਤੇ ਖਹਿਰਾ ਸਾਹਿਬ ਤੁਹਾਨੂੰ ਪਤਾ ਗੱਲਾਂ ਦੇ ਗਲਾਕੜ ਹਨ, ਹੱਥ ਤੇ ਸਰ੍ਹੋਂ ਜਮਾ ਦਿੰਦੇ ਨੇ, ਸਰ੍ਹੋਂ ਨੂੰ ਫੁੱਲ ਲੱਗੇ ਵੀ ਦਿਖਾ ਦਿੰਦੇ ਨੇ, ਪਰ ਉਹ ਇੱਦਾਂ ਹੀ ਉਹਨਾਂ ਦੀ ਮਿਸਾਲ ਇੱਦਾਂ ਹੀ ਹੈ ਕਿ ਜਿਵੇਂ ਰਾਤ ਨੂੰ ਕੋਈ ਬੜਾ ਸੁਨਹਿਰੀ ਸੁਪਨਾ ਦੇਖੇ ਔਰ ਦੇਖੇ ਕਿ ਮੈਂ ਵੱਡੇ ਮਹਿਲ 'ਚ ਪਿਆ, ਬਹੁਤ ਸ਼ਾਨਦਾਰ ਸੋਫੇ ਨੇ, ਬਾਗ ਬਗੀਚੇ ਲੱਗੇ ਹੋਏ ਨੇ, ਔਰ ਸੁਬਾਹ ਨੂੰ ਉੱਠ ਕੇ ਦੇਖੇ ਉਹੀ ਬਾਣ ਦੇ ਮੰਜੇ 'ਤੇ ਪਿਆ ਹੋਵੇ। ਤਾਂ ਇੱਦਾਂ ਦੀ ਉਹਨਾਂ ਦੀ ਮਿਸਾਲ ਹੈ।
ਇਹ ਹੈ ਜਾਣੀ ਕਿ ਜਦੋਂ ਸਰਕਾਰ ਬਣੀ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਦੀ, ਇਹਨਾਂ ਦੇ 2.5 ਸਾਲਾਂ ਦੇ ਕੰਮਾਂ ਨੂੰ ਦੇਖਿਆ ਇਹ ਲੋਕਾਂ ਨੇ, ਨੌਜਵਾਨਾਂ ਨੇ, ਲੀਡਰਾਂ ਨੇ, ਜੋ ਕਾਂਗਰਸ ਦੇ ਲੀਡਰ ਨੇ, ਚਾਹੇ ਦੀ ਅਕਾਲੀ ਦਲ ਦੇ ਨੇ, ਚਾਹੇ ਦੀ ਬੀਜੇਪੀ ਦੇ ਨੇ, ਚਾਹੇ ਦੀ ਬਹੁਜਨ ਸਮਾਜ ਪਾਰਟੀ ਦੇ ਨੇ, ਕੋਈ ਵੀ ਨੇ, ਆਮ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਿਆ ਸਰਕਾਰ ਦੇ। ਸਾਡੇ ਐਮਐਲਏ ਡਾਕਟਰ ਜਮੀਰ ਰਹਿਮਾਨ ਸਾਹਿਬ ਦੇ ਦਿਨ ਰਾਤ ਮਿਹਨਤ ਕਰ ਰਹੇ ਨੇ, ਕੰਮਾਂ ਨੂੰ ਦੇਖਿਆ। ਪਹਿਲਾਂ ਤੁਸੀਂ ਦੇਖਦੇ ਤੇ ਸਾਰੇ ਰੋਡ ਟੁੱਟੇ ਪਏ ਤੇ, ਹੁਣ ਕੋਈ ਵੀ ਰੋਡ ਯਾਨੀ ਕਿ ਸਾਰੇ ਨਵੇਂ ਬਣ ਚੁੱਕੇ ਨੇ ਜਾਂ ਜਿਨ੍ਹਾਂ ਦੀ ਮੁਰੰਮਤ ਹੋ ਚੁੱਕੀ ਹੈ, ਜਾਂ ਹੁਣ ਜੋ ਵੀ ਵਾਅਦੇ ਕੀਤੇ ਤੇ, ਜਿਵੇਂ ਅਸੀਂ 600 ਯੂਨਿਟ 2 ਮਹੀਨਿਆਂ 'ਚ ਫ੍ਰੀ ਦੇਵਾਂਗੇ, ਇਹ ਵੀ ਵਾਅਦਾ ਅਸੀਂ ਪੂਰਾ ਕੀਤਾ।
ਇਹ ਕਾਂਗਰਸ ਦੀ ਗਿਆ 2 ਸਾਲ ਤੋਂ ਲਗਾਤਾਰ ਕਾਂਗਰਸ ਨੂੰ ਛੱਡ ਕੇ ਅੱਜ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਦਾ ਪੱਲਾ ਮੈंने ਫੜ ਲਿਆ ਹੈ। ਮੈਨੂੰ ਆਮ ਆਦਮੀ ਦੇ ਕੰਮ ਤੇ ਡਾਕਟਰ ਜਮੀਲੁਰ ਰਹਿਮਾਨ ਦੇ ਕੰਮ ਬਹੁਤ ਵਧੀਆ ਲੱਗ ਰਹੇ ਸੀ, ਜਿਨ੍ਹਾਂ ਕਰਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ।
ਉਹ ਦੜਾ ਦੜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਇੱਕ ਇਹੋ ਜਿਹਾ ਸੁਨਹਿਰੀ ਇੱਕ ਪਾਰਟੀ ਆ ਜਿਹਦਾ ਭਵਿੱਖ ਰੋਸ਼ਨ ਆ। ਇਹ ਆਮ ਆਦਮੀ ਪਾਰਟੀ ਦਾ ਭਵਿੱਖ ਰੋਸ਼ਨ ਹੁੰਦਾ ਦੇਖ ਕੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਦਰਜਾ ਬਦਰਜਾ ਆਪਣੇ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਪਣੇ ਸ਼ਮੂਲੀਅਤ ਕਰ ਰਹੇ ਨੇ। ਜਿਵੇਂ ਅੱਜ ਪੰਜਾਬ ਯੂਥ ਕਾਂਗਰਸ ਦੇ ਜਨਰਲ ਸੈਕਟਰੀ ਅਕਰਮ ਬੱਗਾ ਜੀ, ਜੋ ਕਿ 6 ਨੰਬਰ ਵਾਰਡ ਤੋਂ ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਵੀ ਲੜੇ ਨੇ, ਉਹ ਅੱਜ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ।